ਚੱਲ ਬਾੜੀ ਤੇ ਜੇ ਖੁੱਲੇ ਆ। ਓਏ ਆਹਾ, ਓਏ ਡਾਉਣ।
ਹਾਂ ਬਈ।
ਆ ਝਾੜੂ ਪੋਚਾ ਕਿਵੇਂ ਲਾਉਣ ਲੱਗ ਗਿਆ?
ਇਹ ਇਹ ਤੈਨੂੰ ਦੱਸਦਾ ਬਈ ਹਾਲਾਤ।
ਇਹ ਕੀ ਗੱਲ ਹੋ ਗਈ? ਕਿਵੇਂ?
ਬਾਰੇ ਮਾੜੇ ਹੋ ਗਏ ਹਾਲਾਤ ਯਾਰ।
ਮਾੜੇ ਕਿਵੇਂ? ਸਾਲਾ ਪੱਚੀ ਕਿੱਲੇ ਦਾ ਹੁੰਦੇ ਨੇ ਤੁਹਾਨੂੰ।
ਹੋਰ ਯਾਰ ਆਇਆ ਮੈਂ ਤੈਨੂੰ ਆਇਆ ਇੱਕ ਆਇਆ ਉੱਥੇ ਆ, ਤੈਨੂੰ ਮੈਂ ਸਮਝਾਉਣਾ, ਉਰੇ ਬੈਠਦੇ ਆ ਕੇ।
ਤੁਸੀਂ ਕੋਈ ਬੰਦਾ ਰੱਖ ਲਓ ਕੋਈ ਚੱਜ ਦਾ। ਉ- ਉਰੇ ਉਰੇ ਖੜ ਜਾ, ਉਰੇ ਖੜ ਜਾ, ਉਰੇ ਖੜਾ।
ਹਾਂ, ਪਤਾ ਕੀ ਗੱਲ ਹੈ?
ਹਾਂ, ਕੀ ਗੱਲ ਹੈ?
ਮੇਰੀ ਗੱਲ ਸੁਣ।
ਹੂੰ।
ਮੈਨੂੰ ਆਖਿਆ ਸੀ ਬਾਬੇ ਨੇ।
ਅੱਛਾ।
ਠੀਕ ਹੈ, ਮੈਨੂੰ ਰਾਤ ਵੀ ਕਹਿੰਦਾ ਬਾਬਾ, ਕਹਿੰਦਾ ਰਾਤ ਨੂੰ ਜਦ ਪੈਣਾ ਹੁੰਦਾ ਮੰਜੇ ਦੇ ਆਲੇ ਦੁਆਲੇ ਪਾਣੀ ਛਿੜਕ ਲਿਆ ਕਰ।
ਹੂੰ। ਅੱਛਾ।
ਠੀਕ ਹੈ, ਵੀ ਪੱਖਾ ਲਾ ਕੇ ਟੌਰ ਨਾਲ ਪੈ ਜਾ ਕਰ ਬਾਹਰ।
ਹੂੰ। ਅੱਛਾ।
ਠੀਕ ਹੈ, ਵੀ ਸਵੇਰੇ ਉੱਠਣ ਸਾਰ ਡੰਗਰਾਂ ਪਸ਼ੂਆਂ ਦਾ ਗੋਹਾ ਕੂੜਾ ਕਰ ਦਿਆ ਕਰ।
ਹੂੰ। ਅੱਛਾ।
ਹਾਂ, ਮੈਂ ਤਾਂ ਕਰਕੇ ਆਹ ਕੰਮ ਕਰ ਰਿਹਾ ਬਾਈ।
ਉਹ ਯਾਰ ਐਡੀ ਕੀ ਗੱਲ ਹੋ ਗਈ ਤੀ, ਕੋਈ ਬੰਦਾ ਬੰਦਾ ਰੱਖ ਲਾਂਦੇ।
ਬੰਦਾ ਬਾਬਾ ਕਹਿੰਦਾ ਬੰਦਾ ਰੱਖਣ ਦੀ ਕੀ ਲੋੜ ਆ, ਕਹਿੰਦਾ ਤੁਸੀਂ ਕਾਹਦੇ ਵਾਸਤੇ ਹੋ।
ਅੱਛਾ।
ਹਾਂ।
ਫਿਰ ਤਾਂ ਫਿਰ ਤੇਰੀ ਡਾਊਨਗਰੀ ਤਾਂ ਬਾਕੀ ਹੈ।
ਹੈ?
ਫਿਰ ਤਾਂ ਤੇਰੀ ਕੀ ਇੱਜ਼ਤ ਰਹਿ ਗਈ?
ਨਾ, ਇੱਜ਼ਤ ਤਾਂ ਬਾਹਰ ਤਾਂ ਹੈਗੀ ਆ, ਘਰੇ ਤਾਂ ਕਿਸੇ ਨੂੰ ਪਤਾ ਨਹੀਂ।
ਹਾਂ,
ਬਾਹਰ ਤਾਂ ਬਾ
ਜੇ ਤੇਰੀ ਭਰਜਾਈ ਨੂੰ ਪਤਾ ਲੱਗ ਗਿਆ ਫਿਰ ਤੈਨੂੰ ਸਾਰਾ ਸਾਕ ਨਹੀਂ ਹੋਣਾ।
ਨਾ ਨਾ, ਉਹਨੂੰ ਆਪਾਂ ਦੱਸ ਦਿੰਦੇ ਹੈਗੇ।
ਕਿਉਂ ਨਹੀਂ ਦੱਸਦਾ? ਪਤਾ ਤਾਂ ਲੱਗੇ ਹੀ ਜਾਣਾ। ਲੈ ਕਮਾਲ ਦੀ ਗੱਲ ਆ, ਤੇਰੇ ਭਾਈ ਨੇ ਗਾਹ ਪਾ ਦੇਣਾ ਬਾਈ।
ਨਹੀਂ ਲੱਗਦਾ ਬਾਈ, ਭਾਈ ਨੂੰ ਵੀ ਨਹੀਂ ਪਤਾ।
ਹਾਂ,
ਭਾਈ ਨੂੰ ਵੀ ਨਹੀਂ ਪਤਾ ਹੈਗਾ।
ਪਤਾ ਨਹੀਂ।
ਨਾ।
ਫਿਰ ਤਾਂ ਤੂੰ ਐ ਕਰੀ, ਮੈਂ ਇੱਕ ਦਿਨ ਹੋਰ ਦੱਸਦਾ।
ਹਾਂ ਬਈ। ਦੱਸ।
ਬਾਬੇ ਨੇ ਤੈਨੂੰ ਦੱਸੀ ਨਹੀਂ ਹੋਣੀ ਹੈ ਨਾ? ਤੜ ਤੜਕੀ ਠੰਡੇ ਪਾਣੀ ਨਾਲ ਨਹਾਇਆ ਕਰ।
ਕਿਵੇਂ? ਆਖਿਆ ਸੀ ਬਾਬੇ ਨੇ ਮੈਨੂੰ।
ਆਖਿਆ ਦੀ?
ਮੈਂ ਤੜਕੀ ਉੱਠ ਕੇ ਨਹਾ ਕੇ ਪਹਿਲਾਂ ਠੰਡੇ ਪਾਣੀ ਨਾਲ ਫੇਰ ਇੱਧਰ ਵੜਿਆ ਬਈ।
ਅੱਛਾ।
ਹਾਂ।
ਫਿਰ ਤਾਂ ਤੂੰ ਐ ਕਰਿਆ ਕਰ, ਇੱਕ ਆਹ ਉੱਪਰ ਵੀ ਝਾੜੂ ਪੋਚਾ ਜਿਹਾ ਲਾਉਣ ਵਾਲਾ ਹੈ, ਉਹ ਵੀ ਲਾਇਆ ਕਰ।
ਨਾ ਨਾ, ਉੱਧਰਲਾ ਤਾਂ ਬਾਬੇ ਨੇ ਮੈਨੂੰ ਆਖਿਆ ਹੀ ਨਹੀਂ।
ਅੱਛਾ, ਡੰਗਰਾਂ ਡੰਗਰਾਂ ਵਾਲਾ ਆਖਿਆ?
ਡੰਗਰਾਂ ਵਾਲਾ ਆਖਿਆ ਬਸ, ਕਹਿੰਦਾ ਇੱਥੇ ਮੰਜਾ ਡਾਲਿਆ ਕਰ, ਬਸ ਮੰਜੇ ਦੇ ਆਲੇ ਦੁਆਲੇ ਪਾਣੀ ਛਿੜਕ ਲਿਆ ਕਰ, ਕੰਬਲ ਖੇਸ ਕਰ ਲਿਆ ਕਰ ਗਿੱਲਾ, ਬਸ ਕਹਿੰਦਾ ਉਦੋਂ ਲੈ ਕੇ ਦਾਲੇ ਪੈ ਜਾਇਆ ਕਰ।
ਹੂੰ। ਅੱਛਾ। ਉਹ ਪੱਪੂ ਡਾਉਣਾ, ਪੱਪੂ ਡਾਉਣਾ ਤੇਰਾ ਕਿ ਬੱਬੂ ਡਾਉਣਾ?
ਬੱਬੂ ਡਾਉਨ।
ਓਹੋ, ਮੈਂ ਵੀ ਭੁੱਲ ਜਾਣਾ ਯਾਰ, ਪਤਾ ਕੀ ਹੈ?
ਤੂੰ ਇੱਧਰ ਕਿੱਧਰ?
ਓਏ ਬਾਰਾਂ ਕਿ ਨਹੀਂ ਜਾ ਰਿਹਾ, ਮੇਰਾ ਤਾਂ ਜ਼ੋਰ ਪੈ ਰਿਹਾ ਫੁੱਲ।
ਕਿੰਨਾ ਕੁ ਜ਼ੋਰ ਫਿਰ?
ਬਸ ਐ ਲੱਗਦਾ ਵੀ ਉਰੇ ਵੀ ਹੱਕਦਾ ਹੱਕਦਾ।
ਹੈ ਨਾ, ਲੰਘ ਜਾ ਫਿਰ, ਭੱਜ ਜਾ।
ਲੈ ਲੈ, ਨਾ ਨਾ ਨਾ, ਉਹ ਉਰੀ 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 ਹੱਕਦਾ ਨਾ ਚੱਲ।
ਨਾ ਨਾ, ਉਰੇ ਨਹੀਂ ਗੰਦ ਪਾਉਣਾ ਬਈ, ਉਰੇ ਬਾਬੇ ਨੇ ਆਖਿਆ।
ਉਹ ਬਾਬੇ ਨੇ ਤਾਂ ਕੁਛ ਵੀ ਕਿਹਾ ਹੋਊਗਾ। ਤੂੰ ਐ ਕਰ,
ਕੀ ਕਰ?
ਮੈਨੂੰ ਡਾਊਨ ਹੈਗੇ ਨੇ ਬੰਦੇ ਕੋਈ?
ਹਾਂ, ਹੈਗੇ ਨੇ।
ਮੈਨੇ ਇੱਕ ਬੰਦਾ ਘਟਾਉਣਾ।
ਕੌਣ ਘਟਾਉਣਾ?
ਮੈਨੂੰ ਬੜਾ ਤੰਗ ਕਰਦਾ।
ਕੌਣ ਆ?
ਐਡਾ ਗੋਦਾ ਕਰਦਾ, ਪ੍ਰੋਬ ਮਾਰਦਾ ਮੇਰੇ ਤੇ।
ਹਾਂ। ਅੱਛਾ, ਕੋਈ ਨਾ, ਮੈਨੂੰ ਦੱਸ ਦੀ, ਆਪਾਂ ਕਟਵਾ ਲਾਂਗੇ, ਜਾਂ ਭੱਜ ਜਾ।
ਹੂੰ। ਚੱਲ ਠੀਕ ਹੈ, ਮੇਰਾ ਜ਼ੋਰ ਜ਼ਿਆਦਾ ਪੈ ਰਿਹਾ। ਚੰਗਾ।